ਅਮਰੀਕਾ 'ਚ ਪੰਜਾਬੀ ਵਿਅਕਤੀ ਦਾ ਗੋਲੀਆਂ ਮਾਰ-ਮਾਰ ਕੀਤਾ ਕਤਲ।
ਵਾਪਰੀ ਉਹ ਸਟੋਰ ਤੇ ਹੀ ਆ, ਲੀਕਰ ਸਟੋਰ ਸੀ ਤੇ ਉਹ ਸੌਦਾ ਲੈਣ ਆਇਆ, ਕੋਈ ਦਾਰੂ ਦੂਰੂ ਲੈਣ ਵਾਇਆ, ਬਸ ਸਹੀ ਆ, ਮਾੜਾ ਮੋਟਾ ਆਇਆ ਉਹਨਾਂ ਨਾਲ ਵੀ ਇੱਦਾਂ ਕੋਈ ਰੇਟ ਰੂਟ ਤੋਂ ਗੱਲ ਹੋਈ ਨਹੀਂ ਤੇ ਉੱਪਰ ਉਹਨਾਂ ਨੇ ਆਖਿਆ, ਭਾਈ ਜੇ ਤੈਨੂੰ ਵਾਰਾ ਨਹੀਂ ਖਾਂਦਾ ਤੇ ਤੂੰ ਅਗਲੇ ਸਟੋਰ ਤੋਂ ਲੈ ਲੈ।
ਵਿਅਕਤੀ ਨੇ ਮੌਕੇ ਤੇ ਤੋੜਿਆ ਦਮ।
ਮਾੜੀ ਮੋਟੀ ਗੱਲਬਾਤ ਹੋਈ ਤੇ ਉਹਨੇ ਚੱਕ ਕੇ ਗੋਲੀ ਮਾਰਤੀ। ਮੁੜ ਕੇ ਮੁੰਡੇ ਨਾਲ ਗੱਲ ਚੱਲਦੀ ਸੀ ਫੋਨ ਤੇ।
ਮੁੰਡਾ ਕਿੱਥੇ ਸੀ?
ਮੁੰਡਾ ਨਾਲ ਦੇ ਸਟੋਰ ਤੇ ਸੀ, ਆਪਣਾ ਸਟੋਰ ਸੀ ਇਹਨਾਂ ਦੇ, ਆਪਣੇ ਸਟੋਰ ਸੀ। ਜਦੋਂ ਫੋਨ ਤੇ ਪਤਾ ਲੱਗਾ ਵੀ ਗੋਲੀਆਂ ਦੀ ਆਵਾਜ਼ ਆਈ ਤੇ ਭੱਜ ਕੇ ਆਇਆ ਤੇ ਆਉਂਦਿਆਂ ਨੂੰ ਉਹ ਡਿੱਗਾ ਪਿਆ ਸੀ।
ਅਮਰੀਕਾ ਪੁਲਿਸ ਨੇ ਉਕਤ ਦੋਸ਼ੀ ਕਾਲੇ ਵਿਅਕਤੀ ਨੂੰ ਕੀਤਾ ਗ੍ਰਿਫਤਾਰ।
ਹੁਣ ਲਗਭਗ ਸਾਲ ਇੱਥੇ ਰਹਿਣਾ ਸੀ। ਚਲੋ ਮੈਨੂੰ ਕਹਿਣ ਲੱਗਾ, ਚਾਚਾ ਜੀ ਅਸੀਂ ਹੁਣ ਇੱਥੇ ਹੀ ਆਪਣਾ ਕੰਮ ਸ਼ੁਰੂ ਕਰਨਾ ਤੇ ਹੁਣ ਉੱਥੇ ਚਲੋ ਦੋ ਤਿੰਨ ਸਟੋਰ ਹੈ, ਮੁੰਡੇ ਹੈਗੇ ਨੇ, ਕੰਮ ਕਰਦੇ ਨੇ ਤੇ ਹੁਣ ਬੜਾ ਹੋ ਗਿਆ, ਇੱਥੇ ਹੀ ਆਪਾਂ ਕਾਰੋਬਾਰ ਖੋਲ੍ਹ ਕੇ ਆਪਣਾ ਇੱਥੇ ਬੰਦੇ ਬੰਦੇ ਰੱਖ ਕੇ ਕੰਮ ਕਰਾਉਣਾ।
ਅਮਰੀਕਾ ਦੇ ਸ਼ਹਿਰ ਸ਼ਿਕਾਗੋ ਵਿਖੇ ਇੱਕ ਅਮਰੀਕੀ ਮੂਲ ਦੇ ਇੱਕ ਕਾਲੇ ਵਿਅਕਤੀ ਨੇ ਲੀਕਰ ਸਟੋਰ ਦੇ ਮਾਲਕ ਨੂੰ ਗੋਲੀਆਂ ਮਾਰ ਕੇ ਉਸ ਦੀ ਹੱਤਿਆ ਕਰ ਦਿੱਤੀ। ਮ੍ਰਿਤਕ ਦੀ ਪਹਿਚਾਣ ਨਵੀਨ ਸਿੰਘ, ਜਿਸ ਦੀ ਕਿ ਉਮਰ ਪੰਜਾਹ, ਪੁੱਤਰ ਸ਼ਿੰਗਾਰਾ ਸਿੰਘ ਵਾਸੀ ਕੁੱਕਾ ਤਲਵੰਡੀ, ਹਾਲ ਵਾਸੀ ਨਡਾਲਾ ਤੇ ਸਾਬਕਾ ਪ੍ਰਧਾਨ ਲੋਕਲ ਗੁਰਦੁਆਰਾ ਪ੍ਰਬੰਧਕ ਕਮੇਟੀ ਨਡਾਲਾ ਜਥੇਦਾਰ ਸੂਰਜ ਸਿੰਘ ਦੇ ਜਵਾਈ ਵਜੋਂ ਹੋਈ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਸੂਰਜ ਸਿੰਘ ਦੇ ਛੋਟੇ ਭਰਾ ਅਵਤਾਰ ਸਿੰਘ ਮੁਲਤਾਨੀ ਨੇ ਦੱਸਿਆ ਕਿ ਨਵੀਨ ਸਿੰਘ ਆਪਣੇ ਪਰਿਵਾਰ ਨਾਲ ਪਿਛਲੇ ਪੈਂਤੀ ਸਾਲ ਤੋਂ ਅਮਰੀਕਾ ਦੇ ਸ਼ਿਕਾਗੋ ਵਿੱਚ ਰਹਿ ਰਿਹਾ ਹੈ ਤੇ ਉਸਦੇ ਉੱਥੇ ਆਪਣੇ ਸਟੋਰ ਨੇ। ਬੀਤੀ ਰਾਤ ਅਮਰੀਕਾ ਦੇ ਸਾਢੇ ਕੁ ਦਸ ਵਜੇ ਉਹ ਘਰ ਜਾਣ ਲਈ ਸਟੋਰ ਬੰਦ ਕਰਨ ਦੀ ਤਿਆਰੀ ਕਰ ਰਿਹਾ ਸੀ ਕਿ ਅਮਰੀਕਾ ਮੂਲ ਦਾ ਇੱਕ ਕਾਲਾ ਵਿਅਕਤੀ ਸਮਾਨ ਲੈਣ ਆਇਆ ਤੇ ਕਿਸੇ ਗੱਲ ਨੂੰ ਲੈ ਕੇ ਦੋਹਾਂ ਦਰਮਿਆਨ ਬਹਿਸਬਾਜ਼ੀ ਹੋਈ ਤੇ ਕਾਲੇ ਵਿਅਕਤੀ ਨੇ ਪੰਜਾਬੀ ਵਿਅਕਤੀ ਦੇ ਗੋਲੀਆਂ ਮਾਰ ਦਿੱਤੀਆਂ, ਜਿੱਥੇ ਕਿ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ। ਦੱਸਿਆ ਜਾ ਰਿਹਾ ਕਿ ਅਮਰੀਕਾ ਪੁਲਿਸ ਨੇ ਉਕਤ ਦੋਸ਼ੀ ਕਾਲੇ ਵਿਅਕਤੀ ਨੂੰ ਗ੍ਰਿਫਤਾਰ ਕਰ ਲਿਆ ਤੇ ਸਟੋਰ ਨੂੰ ਸੀਲ ਕਰ ਦਿੱਤਾ।
ਹਾਂਜੀ ਸਰ, ਇਹ ਇਹ ਕੀ ਮਾਮਲਾ ਹੈ? ਇਹ ਜਿਨ੍ਹਾਂ ਦੀ ਡੈਥ ਹੋਈ, ਕੀ ਲੱਗਦੇ ਸੀ ਤੁਹਾਡੇ?
ਉਹ ਸਾਡੇ ਜਵਾਈ ਸੀ, ਭਰਾ ਦਾ ਜਵਾਈ ਸੀ।
ਅੱਛਾ।
ਹਾਂਜੀ।
ਕਿੱਦਾਂ ਵਾਪਰੀ ਘਟਨਾ ਇਹ?
ਵਾਪਰੀ ਉਹ ਸਟੋਰ ਤੇ ਹੀ ਆ, ਲੀਕਰ ਸਟੋਰ ਸੀ ਤੇ ਉਹ ਸੌਦਾ ਲੈਣ ਆਇਆ, ਕੋਈ ਦਾਰੂ ਦੂਰੂ ਲੈਣ ਵਾਇਆ, ਬਸ ਸਹੀ ਆ, ਮਾੜਾ ਮੋਟਾ ਆਇਆ ਉਹਨਾਂ ਨਾਲ ਵੀ ਇੱਦਾਂ ਕੋਈ ਰੇਟ ਰੂਟ ਤੋਂ ਗੱਲ ਹੋਈ ਨਹੀਂ ਤੇ ਉੱਪਰ ਉਹਨਾਂ ਨੇ ਆਖਿਆ, ਭਾਈ ਜੇ ਤੈਨੂੰ ਵਾਰਾ ਨਹੀਂ ਖਾਂਦਾ ਤੇ ਤੂੰ ਅਗਲੇ ਸਟੋਰ ਤੋਂ ਲੈ ਲੈ, ਸਾਡੇ ਤੇ ਰੇਟ ਫਿਕਸ ਨੇ, ਨਾਲੇ ਇਹੀ ਕਿਹੜਾ ਨਵਾਂ ਕੰਮ ਕਰਨੇ, ਪੁਰਾਣਾ ਸਟੋਰ ਸਾਡਾ ਅੱਜ ਤੇ ਨਹੀਂ ਹੈਗਾ। ਮਾੜੀ ਮੋਟੀ ਗੱਲਬਾਤ ਹੋਈ ਤੇ ਉਹਨੇ ਚੱਕ ਕੇ ਗੋਲੀ ਮਾਰਤੀ। ਮੁੜ ਕੇ ਮੁੰਡੇ ਨਾਲ ਗੱਲ ਚੱਲਦੀ ਸੀ ਫੋਨ ਤੇ।
ਮੁੰਡਾ ਕਿੱਥੇ ਸੀ?
ਮੁੰਡਾ ਨਾਲ ਦੇ ਸਟੋਰ ਤੇ ਸੀ, ਆਪਣਾ ਸਟੋਰ ਸੀ ਇਹਨਾਂ ਦੇ, ਆਪਣੇ ਸਟੋਰ ਸੀ। ਜਦੋਂ ਫੋਨ ਤੇ ਪਤਾ ਲੱਗਾ ਵੀ ਗੋਲੀਆਂ ਦੀ ਆਵਾਜ਼ ਆਈ ਤੇ ਭੱਜ ਕੇ ਆਇਆ ਤੇ ਆਉਂਦਿਆਂ ਨੂੰ ਉਹ ਡਿੱਗਾ ਪਿਆ ਸੀ। ਉਹਨੇ ਚੱਕ ਕੇ ਦੇਖਿਆ ਤੇ ਬਸ ਉਹਦੀ ਬਾਹਾਂ ਦੇ ਵਿੱਚ ਹੀ ਦਮ ਤੋੜ ਤੇ।
ਇੰਨੇ ਕਰਦੇ ਨੇ ਪੁਲਿਸ ਆ ਗਈ।
ਕਿੰਨੇ ਚਿਰ ਹੂੰ ਕਿੰਨੇ ਚਿਰ ਤੋਂ ਉੱਥੇ ਰਹਿ ਰਹੇ ਸੀ?
ਉੱਥੇ ਤਕਰੀਬਨ ਕੋਈ ਬੱਤੀ ਤੇਤੀ ਚੌਂਤੀ ਸਾਲ ਹੋ ਗਏ ਸੀ, ਇੰਨੇ ਕੁ ਸਾਰੇ ਲਗਭਗ ਹੋ ਗਏ।
ਠੀਕ ਆ।
ਤੇ ਉਹਨਾਂ ਨੇ ਇੱਥੇ ਕਾਰੋਬਾਰ ਆਪਣੇ ਖੋਲ੍ਹਣਾ ਸੀ, ਸੋਲਾਂ ਤਰੀਕ ਨੂੰ ਬੇਟੀ ਨੇ ਆਉਣਾ ਸੀ। ਉਸ ਤੋਂ ਬਾਅਦ ਉਹਨੂੰ ਕਹਿੰਦਾ ਵੀ ਤੁਸੀਂ ਜਾਓ ਤੇ ਮੈਂ ਆਣ ਕੇ ਫਿਰ ਇੱਕ ਜ਼ਮੀਨ ਲਈ ਸੀ, ਉਹਦਾ ਬਿਆਨ ਬਿਆਨਾ ਬੁਨਾ ਕੀਤਾ ਸੀ ਤੇ ਇੱਥੇ ਆਪਣੇ ਕਾਰੋਬਾਰ ਖੋਲ੍ਹਣਾ ਸੀ। ਹੁਣ ਲਗਭਗ ਸਾਲ ਇੱਥੇ ਰਹਿਣਾ ਸੀ। ਚਲੋ ਮੈਨੂੰ ਕਹਿਣ ਲੱਗਾ, ਚਾਚਾ ਜੀ, ਅਸੀਂ ਹੁਣ ਇੱਥੇ ਹੀ ਆਪਣਾ ਕੰਮ ਸ਼ੁਰੂ ਕਰਨਾ ਤੇ ਹੁਣ ਉੱਥੇ ਚਲੋ ਦੋ ਤਿੰਨ ਸਟੋਰ ਹੈ, ਮੁੰਡੇ ਹੈਗੇ ਨੇ, ਕੰਮ ਕਰਦੇ ਨੇ, ਤੇ ਹੁਣ ਬੜਾ ਹੋ ਗਿਆ, ਇੱਥੇ ਹੀ ਆਪਾਂ ਕਾਰੋਬਾਰ ਖੋਲ੍ਹ ਕੇ ਆਪਣਾ ਇੱਥੇ ਬੰਦੇ ਬੰਦੇ ਰੱਖ ਕੇ ਕੰਮ ਕਰਾਉਣਾ।
ਤੇ ਤੁਹਾਡੀ ਗੱਲਬਾਤ ਹੋਈ ਫੋਨ ਤੇ, police ਨੇ ਕੀ ਕਾਰਵਾਈ ਕੀਤੀ ਉੱਥੇ?
ਉਹ police ਨੇ police ਨੇ ਉਦੋਂ ਹੀ ਸਟੋਰ ਬੰਦ ਕਰਕੇ ਉਹਨਾਂ ਨੇ ਸੀਲ ਕਰਤਾ ਸੀ ਤੇ ਬਾਡੀ ਦਿੱਤੀ ਨਹੀਂ ਹਾਲੇ ਤੱਕ ਉਹਨਾਂ ਨੇ। ਤੇ ਹੁਣ ਸਾਡੇ ਪਰਿਵਾਰ ਗਿਆ ਇੱਥੋਂ, ਭਾਜੀ ਦਾ ਭਾਜੀ ਵੀ ਗਿਆ, ਪਰਿਵਾਰ ਵੀ ਗਿਆ। ਪਹਿਲਾਂ ਬੇਟੀ ਇਕੱਲੀ ਸੀ ਉੱਥੇ ਫੈਮਿਲੀ ਸੀ ਨਾਲ, ਤੇ ਹੁਣ ਇਹ ਗਏ ਨੇ। ਹੁਣ ਉੱਥੇ ਰਾਤ ਪਈ, ਹੁਣ ਸਵੇਰੇ ਸਾਰੀ ਕਾਰਵਾਈ ਕਰਨਗੇ।
ਦੋਸ਼ੀ ਕਾਬੂ ਕਰ ਲਿਆ police ਨੇ?
ਦੋਸ਼ੀ ਕਾਬੂ ਹੋ ਗਿਆ, ਮਿਲ ਗਿਆ ਗਾ। ਉਹ ਜਦੋਂ ਦੇਖਿਆ ਨਾ ਉਹਨਾਂ ਨੂੰ, ਉਹ ਅੱਗੇ ਵੀ ਆਉਂਦਾ ਜਾਂਦਾ ਸੀ ਉਸ ਸਟੋਰ ਤੇ।
ਅੱਛਾ ਅੱਛਾ ਪਹਿਲਾਂ ਪਹਿਲਾਂ ਵੀ ਆਉਂਦਾ ਰਿਹਾ?
ਜਾਣ ਪਹਿਲਾਂ ਵੀ ਆਉਂਦਾ ਜਾਂਦਾ ਸੀ ਸਟੋਰ ਤੇ। ਬਸ ਗੱਲ ਮਾੜੀ ਜਿਹੀ ਗੱਲ ਤੋਂ ਬਹਿਸ ਸਹੀ ਆਇਆ, ਉਹਨੇ ਕਿਹਾ ਵੀ ਤੂੰ ਭਾਈ ਤੈਨੂੰ ਵਾਰਾ ਖਾਂਦਾ ਤੇ ਲੈ ਲੈ, ਤੇ ਅਸੀਂ ਸਾਡੇ ਤੇ ਰੇਟ ਇਹੋ ਹੀ ਨੇ। ਤੇ ਬਸ ਇੱਥੋਂ ਹੀ ਉਹਨੇ ਚੱਕ ਕੇ ਗੋਲੀ ਮਾਰਤੀ ਉਹਨੂੰ। ਹੋਰ ਵੀ ਕਸਟਮਰ ਲਾਗੇ ਹੈਗੇ ਸੀਗੇ, ਉਹਨਾਂ ਰੌਲਾ ਰੂਲਾ ਪਾਇਆ, ਉਸੇ ਵੇਲੇ police ਨੂੰ ਕਾਲ ਕੀਤੀ। police ਦੋਵਾਂ ਮਿੰਟਾਂ 'ਚ police ਆ ਗਈ। ਜਦੋਂ ਸਾਡਾ ਮੁੰਡਾ ਗਿਆ ਉੱਥੇ ਜਾਂਦਿਆਂ ਨੂੰ ਬਸ ਉਹ ਡਿੱਗਾ ਪਿਆ ਸੀ। police ਨੇ ਫਿਰ ਸਭ
ਕੋਈ ਇਸ ਮਾਮਲੇ ਦੀ ਸੀਸੀਟੀਵੀ ਸਾਹਮਣੇ ਆਈ ਤੁਹਾਡੇ ਕੋਲ?
ਹਾਲੇ ਤੱਕ ਕੋਈ ਨਹੀਂ, ਕੁਛ ਨਹੀਂ ਆਇਆ। ਉਹਨਾਂ ਨੇ ਸਾਰਾ ਕੁਝ police ਨੇ ਆਪਣੇ ਕੰਟਰੋਲ 'ਚ ਕੀਤਾ। ਉਹਨਾਂ ਨੇ ਪੁੱਛ ਗਿੱਛ ਕਰਕੇ ਫਿਰ ਅਗਾਂਹ ਅਗਲੀ ਕਾਰਵਾਈ ਕਰਨੀ। ਬਾਡੀ ਬੂਡੀ ਦਿੱਤੀ ਨਹੀਂ ਹਾਲੇ ਤੱਕ। ਹੁਣ ਜਾਣਗੇ, ਸਵੇਰੇ ਦਿਨ ਚੜ੍ਹੇਗਾ, ਇਸ ਵੇਲੇ ਰਾਤ ਹੈ ਉੱਥੇ, ਸਵੇਰੇ ਦਿਨ ਚੜ੍ਹੇਗਾ। ਤੇ ਮੈਂ ਹੁਣ ਮੁੰਡੇ ਨਾਲ ਗੱਲ ਕੀਤੀ ਹੈ, ਕਹਿੰਦੇ ਵੀ ਸਵੇਰੇ ਦਿਨ ਚੜ੍ਹਦਾ ਤੇ ਫਿਰ ਅਸੀਂ ਕਰਦੇ ਹਾਂ ਕਾਰਵਾਈ, ਪੁੱਛਦੇ ਹਾਂ police ਨੂੰ, ਮਿਲਦੇ ਹਾਂ। ਹਾਂਜੀ।